Canada study visa ਦੀ ਗੱਲ ਕਰਾਂਗੇ। ਸੋ ਸਟੂਡੈਂਟਸ ਨੂੰ ਅਪਲਾਈ ਕਰਨ ਨੂੰ ਲੈ ਕੇ ਜਿਹੜੇ ਸਾਡੇ ਕੋਲ ਸਟੂਡੈਂਟਸ ਦੇ ਸਵਾਲ ਆਏ ਨੇ ਨਾ, ਉਹਨਾਂ ਸਵਾਲਾਂ ਦੇ ਅਸੀਂ ਜਵਾਬ ਜ਼ਰੂਰ ਦੇਣ ਜਾ ਰਹੇ ਹਾਂ, ਕਿਉਂਕਿ ਉਹ ਸਮਾਂ ਹੁਣ ਤੁਸੀਂ ਸਮਝ ਲਓ ਕਿ ਜਾ ਚੁੱਕਿਆ ਕਿ ਜਦੋਂ ਕਹਿੰਦੇ ਇੱਕ ਵਾਰ ਰਿਫਿਊਜ਼ਲ, ਦੋ ਵਾਰ ਰਿਫਿਊਜ਼ਲ, ਬਾਰ-ਬਾਰ ਆਪਾਂ ਰੀਅਪਲਾਈ ਕਰਦੇ ਰਹਿੰਦੇ ਹਾਂ। ਕੈਨੇਡਾ ਵੀ ਜੋ ਹੈ ਬਹੁਤ ਜ਼ਿਆਦਾ ਫੋਕਸਡ ਹੋ ਗਿਆ ਚੰਗੇ ਸਟੂਡੈਂਟਸ ਲਈ, ਸੀਟਸ ਲਿਮਿਟਿਡ ਕਰ ਦਿੱਤੀਆਂ ਗਈਆਂ ਨੇ। ਅਜਿਹੇ ਵਿੱਚ ਸਵਾਲ ਹੈ ਸਟੂਡੈਂਟਸ ਦਾ ਸਭ ਤੋਂ ਵੱਡਾ ਕਿ ਕਿਹੜੇ Province ਵੱਲ ਅਸੀਂ ਅੱਗੇ ਵਧੀਏ ਔਰ ਕਿਵੇਂ ਅਸੀਂ ਸਿਲੈਕਟ ਕਰੀਏ ਆਪਣੀ ਪ੍ਰੋਫਾਈਲ ਦੇ ਨਾਲ ਕੋਰਸਿਸ ਪਲੱਸ ਕਾਲਜ ਔਰ Province. ਸੋ ਇਸੇ ਦੇ ਉੱਪਰ ਫੋਕਸ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬੇਸਿਕ ਇਹੀ ਹੈ ਤਾਂ ਕਿ ਸਟੂਡੈਂਟ ਜਦੋਂ ਉੱਥੇ ਪਹੁੰਚੇ ਤਾਂ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ Canada study visa ਨੂੰ ਲੈ ਕੇ ਬਹੁਤ ਹੀ ਖਾਸ ਗੱਲਾਂ ਨੇ ਜੋ ਕਿ ਤੁਹਾਡੇ ਨਾਲ ਅੱਜ ਸਾਂਝੇ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Missus Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਨੈਵੀਗੇਟਰਸ ਓਵਰਸੀਜ਼ ਔਰ ਵੀਨਾ ਮੈਮ ਜੋ ਕਿ ਤਕਰੀਬਨ ਛੱਬੀ ਸਤਾਈ ਸਾਲਾਂ ਤੋਂ ਸਟੂਡੈਂਟਸ ਨੂੰ ਗਾਈਡ ਕਰਦੇ ਆ ਰਹੇ ਨੇ, ਸਹੀ ਸਲਾਹ ਉਹਨਾਂ ਨੂੰ ਦਿੰਦੇ ਆ ਰਹੇ ਨੇ ਪ੍ਰੋਫਾਈਲ ਦੇ ਅਕੋਰਡਿੰਗਲੀ ਕਿ ਉਹ ਕਿਵੇਂ ਸਹੀ ਰਾਹ ਤੇ ਅੱਗੇ ਵਧਣ ਤੇ ਆਪਣਾ ਸਟੱਡੀ visa ਹਾਸਲ ਕਰ ਸਕਣ। ਅੱਜ ਜਿਵੇਂ ਆਪਾਂ ਗੱਲ ਕੈਨੇਡਾ ਦੀ ਕਰ ਰਹੇ ਹਾਂ ਤਾਂ ਮੈਮ ਜ਼ਰੂਰ ਇੱਥੇ ਦੱਸੋ, ਜਦ ਹੁਣ ਆਪਾਂ ਅਪਡੇਟਸ ਦੀ ਹਮੇਸ਼ਾ ਹਰੇਕ ਅਪਡੇਟ ਦੀ ਜਾਣਕਾਰੀ ਵੀ ਇਹਨਾਂ ਵੀਡੀਓਜ਼ ਦੇ ਜ਼ਰੀਏ ਸਟੂਡੈਂਟਸ ਨੂੰ ਦੇ ਰਹੇ ਹਾਂ ਲਗਾਤਾਰ। ਹੁਣ ਜਿਹੜੇ ਸਟੂਡੈਂਟ ਨੇ ਅਪਲਾਈ ਕਰਨਾ ਹੈ, ਖਾਸ ਤੌਰ ਤੇ ਆਪਾਂ ਫਰੈਸ਼ ਸਟੂਡੈਂਟ ਦੀ ਵੀ ਗੱਲ ਕਰ ਰਹੇ ਹਾਂ, ਪਲੱਸ ਟੂ ਕਰ ਲਈ ਹੈ, ਸਟੂਡੈਂਟ ਦੇ ਕੋਲ ਢੇਰ ਸਾਰੀਆਂ ਆਪਸ਼ਨਸ ਹੁੰਦੀਆਂ, ਕਈ ਤਰ੍ਹਾਂ ਦੀ ਜਾਣਕਾਰੀ ਹੁੰਦੀ ਹੈ, ਪਰ ਤੁਹਾਡੇ ਤੋਂ ਅਸੀਂ ਇੱਕ ਮਾਹਿਰ ਸਲਾਹ ਚਾਹੁੰਦੇ ਹਾਂ ਸਟੂਡੈਂਟਸ ਨੂੰ ਤੁਸੀਂ ਤਾਂ ਕਿ ਚੰਗੇ ਢੰਗ ਨਾਲ ਸਮਝਾ ਸਕੋ। Canada study visa ਲਈ ਅਪਲਾਈ ਕਰਨਾ ਹੈ, ਕਮਿੰਗ ਇਨਟੇਕ ਦੀ ਆਪਾਂ ਗੱਲ ਕਰ ਰਹੇ ਹਾਂ, ਕਿਹੜੀ ਗੱਲਾਂ ਦਾ ਧਿਆਨ ਰੱਖਣ, ਪ੍ਰੋਫਾਈਲ ਵਾਈਜ਼ ਕਿਵੇਂ ਸਹੀ ਸਿਲੈਕਸ਼ਨ ਕਰਨ ਕੋਰਸ ਦੀ, Province ਦੀ, ਕਾਲਜ ਦੀ?
ਹਰਜੋਤ, ਇਹ ਬਹੁਤ ਇੰਪੋਰਟੈਂਟ ਜਿਹੜਾ ਕੁਐਸਚਨ ਹੈ ਕਿ ਉਹ ਕਿੱਦਾਂ ਜਿਹੜਾ ਸਿਲੈਕਸ਼ਨ ਕਰਨ।
ਜੀ।
ਦੇਖੋ, ਜਿਹੜੀ ਵੀ ਸਟਰੀਮ ਸਕਿੱਲ ਆਕੂਪੇਸ਼ਨ ਲਿਸਟ ਹੈ, ਸਕਿੱਲ ਸ਼ਾਰਟੇਜ ਦੇ ਵਿੱਚ ਹੈ, ਉਸ ਦੇ ਵਿੱਚ ਕਦੀ ਵੀ ਸਟੂਡੈਂਟ ਨੂੰ ਪ੍ਰੋਬਲਮ ਨਹੀਂ ਆਏਗੀ ਜੌਬ ਲੈਣ 'ਚ, ਸੈਟਲਮੈਂਟ ਦੇ ਵਿੱਚ, ਮਤਲਬ ਕਿਸੇ ਵੀ ਹਿਸਾਬ ਤੋਂ। ਲੇਕਿਨ ਬੱਚਾ ਪੜ੍ਹਨ ਵਾਲਾ ਹੋਣਾ ਚਾਹੀਦਾ। ਜ਼ਿਆਦਾਤਰ ਸਟੂਡੈਂਟ ਜਿਹੜਾ ਹੈ ਯੂਨੀਵਰਸਿਟੀ ਦੀ ਬਜਾਏ ਕਾਲਜਿਸ ਦੇ ਵਿੱਚ ਜਾਂਦੇ। ਕਾਲਜਿਸ ਦੀ ਪੜ੍ਹਾਈ ਇੰਨੀ ਜ਼ਿਆਦਾ ਟਫ ਨਹੀਂ ਹੁੰਦੀ ਹੈ, ਮਤਲਬ ਉਹਨਾਂ ਦੀ work ਲਾਈਫ ਔਰ ਉਹਨਾਂ ਦੀ ਜਿਹੜੀ ਸਟੱਡੀ ਲਾਈਫ ਦਾ ਆਪਸ 'ਚ ਬੈਲੈਂਸ ਬੜਾ ਪ੍ਰੋਪਰ ਬਣਦਾ ਹੈ, ਕਿਉਂਕਿ ਕਾਲਜਿਸ ਜਿਹੜੇ ਇੰਨੀ ਹਾਰਡ ਉਹਦੇ ਵਿੱਚ ਨਹੀਂ ਨਿਕਲਦੇ। ਜਾਂ ਯੂਨੀਵਰਸਿਟੀਆਂ ਦਾ ਆਪਾਂ ਦੇਖੀਏ ਤੇ ਥੋੜ੍ਹਾ ਜ਼ਿਆਦਾ ਪ੍ਰੈਸ਼ਰ ਹੁੰਦਾ। ਹੁਣ ਸਟੂਡੈਂਟ ਜਿਹੜਾ ਜਿਹੜਾ ਸਮਝੋ ਇੰਜੀਨੀਅਰਿੰਗ ਦਾ ਕੋਈ ਮਰਜ਼ੀ ਪ੍ਰੋਗਰਾਮ ਤੁਸੀਂ ਚੱਕ ਲਓ ਜਾਂ ਫਿਰ I T ਦਾ ਕੋਈ ਮਰਜ਼ੀ ਪ੍ਰੋਗਰਾਮ ਦੇਖ ਲਓ ਤੁਸੀਂ, ਹੈਲਥ ਸਾਇੰਸ ਦਾ ਕੋਈ ਮਰਜ਼ੀ ਪ੍ਰੋਗਰਾਮ ਦੇਖ ਲਓ, ਸਕਿੱਲ ਆਕੂਪੇਸ਼ਨ ਲਿਸਟ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਚੈੱਕ ਕਰਨੀ ਚਾਹੀਦੀ ਹੈ। ਉਹਦੇ ਨਾਲ ਉਹਨਾਂ ਨੂੰ ਇਹ ਵੀ ਪਤਾ ਚੱਲ ਜਾਂਦਾ ਕਿਹੜੇ ਪ੍ਰੋਗਰਾਮ ਦੇ ਵਿੱਚ ਕਿੰਨੀ ਸੈਲਰੀ ਮਿਲ ਰਹੀ ਹੈ। ਜੇ ਜਿੰਨੀ ਜ਼ਿਆਦਾ ਉਹਦੇ ਵਿੱਚ ਸ਼ਾਰਟੇਜ ਹੋਏਗੀ, ਵਰਕਫੋਰਸ ਦੀ। ਜਿਹੜਾ ਮਤਲਬ ਉਹ ਕੋਰਸ ਕਰਕੇ Student ਜਾਂ ਅਪਲਾਈ ਕਰਦਾ, ਨੈਚੁਰਲ ਹੈ, ਉਹਨੂੰ ਸੈਲਰੀ ਵੀ ਜ਼ਿਆਦਾ ਮਿਲੇਗੀ, ਸੈਟਲਮੈਂਟ ਆਪਸ਼ਨ ਵੀ ਬਹੁਤ ਈਜ਼ੀ ਹੋਏਗੀ। ਔਰ ਕੋਸ਼ਿਸ਼ ਇਹ ਕਰਨੀ ਚਾਹੀਦੀ, ਹਮੇਸ਼ਾ ਰੀਜਨਲ 'ਚ ਜਾਣਾ ਚਾਹੀਦਾ, ਕਿਉਂਕਿ ਰੀਜਨਲ 'ਚ ਜਿਹੜੇ ਆ ਇਹਨਾਂ ਦੇ ਪੁਆਇੰਟਸ ਹਮੇਸ਼ਾ ਵੱਧਦੇ ਆ। ਹੁਣ ਕਿਉਂਕਿ ਪੀਐਲ ਸਿਸਟਮ ਦੇ ਨਾਲ, ਜਿਹੜੀ ਅਟੈਸਟੇਸ਼ਨ ਲੈਟਰ ਦੇ ਨਾਲ, ਕਾਲਜਸ ਨੇ ਕੀ ਕੀਤਾ ਕਿ ਜਿਹੜੇ ਵਾਕਈ 'ਚ ਜਿਹੜੀ ਮੈਂ ਗੱਲ ਕਰ ਰਹੀ ਹਾਂ, ਖਾਲੀ ਉਹੀ ਕੋਰਸਸ ਦੇ ਵਿੱਚ ਪਹਿਲੇ ਪੀਐਲ ਦੇ ਰਹੇ ਆ, ਕਿਉਂਕਿ ਉਹ ਚਾਹੁੰਦੇ ਆ ਕਿ ਉਹ ਕੋਈ visa ਖਰਾਬ ਨਹੀਂ ਕਰਨਾ ਚਾਹੁੰਦੇ। ਉਹਨਾਂ ਦੇ ਕੋਲ ਲਿਮਿਟਿਡ ਸੀਟਾਂ ਤੇ ਉਹ ਚਾਹੁੰਦੇ ਪਹਿਲੇ ਅੱਛੇ ਕੋਰਸਸ ਦੀ ਸੀਟਾਂ ਭਰਨ, ਕਿਉਂਕਿ ਮੰਨ ਲਓ ਕਿਸੇ ਕੋਲ ਪਹਿਲੇ ਜਬ ਕੋਟਾ ਸੀ ਪੰਜ ਹਜ਼ਾਰ ਦਾ, ਜਾਂ ਉਹਨੂੰ ਹੁਣ ਮਿਲਿਆ ਸਾਢੇ ਤਿੰਨ ਹਜ਼ਾਰ ਦਾ, ਡੇਢ ਹਜ਼ਾਰ ਦਾ ਆਲਰੇਡੀ ਘੱਟ ਹੋ ਗਿਆ, ਤੇ ਹੁਣ ਉਹ ਸਾਢੇ ਤਿੰਨ ਹਜ਼ਾਰ ਆਪਣਾ ਖਰਾਬ ਨਹੀਂ ਕਰਨਾ ਚਾਹੁੰਦੇ ਤੇ ਉਹਨਾਂ ਨੂੰ ਹੈ ਕਿ ਅੱਛੇ ਕੋਰਸ 'ਚ ਦਈਏ।
ਹੂੰ
ਜਿਹੜਾ ਕੋਰਸ ਮੰਨ ਲਓ ਕਾਮਨ ਕੋਰਸ ਹੈ, ਉਹਦੇ ਵਿੱਚ ਉਹ ਪੀਐਲ ਜਾਂ ਸੀਟਾਂ ਬਚਣਗੀਆਂ ਫਿਰ ਦੇਣਗੇ, ਨਹੀਂ ਤੇ ਨਹੀਂ ਦੇਣਗੇ। ਤੇ that means visa success rate ਬਹੁਤ ਅੱਛਾ ਹੋਏਗਾ, ਕਿਉਂਕਿ ਇਹਨਾਂ ਨੇ ਕੋਟਾ ਪਹਿਲੇ ਮੈਂ ਕਈ ਪ੍ਰੋਗਰਾਮ 'ਚ ਦੱਸ ਚੁੱਕੀ ਹਾਂ ਕਿ ਇਹਨਾਂ ਨੇ ਵੈਸੇ ਹੀ ਬਹੁਤ ਅੱਛਾ ਕੋਟਾ ਹਰ ਕਾਲਜ ਨੂੰ ਦਿੱਤਾ। ਕੁਝ Province 'ਚ ਕੁਝ ਕਾਲਜਸ ਦਾ ਘੱਟ ਕੀਤਾ, ਕਿਸੇ ਕਿਸੇ ਨੂੰ ਜ਼ਿਆਦਾ ਆਇਆ, ਤੇ ਉਹ ਕੋਈ ਇੰਨਾ ਫਰਕ ਨਹੀਂ ਪਿਆ। ਲੇਕਿਨ ਇਹ ਹੈ ਕਿ ਹੁਣ ਜਿਹੜਾ Student ਥੋੜਾ ਅਵੇਅਰ ਹੋਏਗਾ, ਕੁਆਲਿਟੀ ਅਵੇਅਰ ਹੋਏਗੀ, ਕਿਉਂਕਿ ਪਿਛਲੇ ਕੁਝ ਸਾਲਾਂ 'ਚ ਕੁਆਲਿਟੀ ਬਹੁਤ ਡਾਊਨ ਜਾ ਰਹੀ ਸੀ। ਕਿਸੇ ਵੀ ਬੱਚੇ ਨੂੰ visa ਮਿਲ ਜਾਂਦਾ ਸੀ, ਕਿਸੇ ਨੂੰ ਨਹੀਂ ਮਿਲਦਾ ਸੀਗਾ। ਹੁਣ ਕਿਉਂਕਿ ਜਿਹੜਾ ਹੈ ਅਟੈਸਟੇਸ਼ਨ ਲੈਟਰ ਸਟਾਰਟ ਹੋਈ ਹੈ, ਨਾਲ ਪ੍ਰੋਵਿੰਸਸ ਬਾਈ ਵਾਈਜ਼ ਜਿਹੜਾ ਕੋਟਾ ਸਟਾਰਟ ਹੋਇਆ, ਤੇ ਉਹਦੇ ਕਾਰਨ ਜਿਹੜਾ ਇੱਕ Student ਨੂੰ ਅਵੇਅਰ ਹੋਣਾ ਪਏਗਾ ਕਿ ਅੱਛੇ Student ਨੂੰ ਹੀ ਪੀਐਲ ਮਿਲਣੇ ਆ। ਇਸ ਕਰਕੇ ਨੈਚੁਰਲ ਹੈ, ਇਹਨਾਂ ਨੂੰ ਅਵੇਅਰ ਹੋਣਾ ਪਏਗਾ, ਔਰ ਅਵੇਅਰ ਹੋਣਗੇ ਤੇ ਨੈਚੁਰਲ ਹੈ ਇਹਨਾਂ ਦੀ jobs ਅੱਛੀ ਹੋਣਗੀਆਂ, jobs ਅੱਛੀ ਹੋਣਗੀਆਂ ਤੇ ਸੈਟਲਮੈਂਟ ਆਪਸ਼ਨ ਆਪਣੇ ਆਪ ਬਣ ਜਾਏਗੀ, ਸੈਲਰੀ ਬਹੁਤ ਅੱਛੀ ਮਿਲਣਗੀਆਂ। ਤੇ Student ਦਾ ਵੀ ਜਿਹੜੀ ਇੱਕ ਨੈਗੇਟਿਵ ਇਹਨਾਂ ਦੇ ਵਿੱਚ ਇੱਕ ਨੈਗੇਟਿਵਿਟੀ ਆ ਗਈ ਸੀ, ਜੌਬ ਨਹੀਂ ਮਿਲ ਰਹੀ ਹੈ, ਇਹਦੇ ਨਾਲ ਇਹ ਅੱਗੇ ਆਉਣ ਵਾਲੇ ਸਾਲਾਂ 'ਚ ਤੁਸੀਂ ਦੇਖਣਾ ਕਿੰਨੀ ਤੇਜ਼ੀ ਨਾਲ ਫਰਕ ਪਏਗਾ। ਤੁਸੀਂ ਦੇਖ ਲਓ, ਸਾਲ ਦੀ ਗੱਲ ਹੈ, ਇੱਕ ਸਾਲ ਦੇ ਅੰਦਰ ਤੁਹਾਨੂੰ ਇਹ ਸਾਰੇ ਜਿਹੜੇ ਹੁਣ ਜਿਹੜੇ ਡਾਟਾ ਆਏ ਹੈ ਕਿ ਇੱਦਾਂ ਹੋ ਰਿਹਾ, ਉੱਦਾਂ ਹੋ ਰਿਹਾ, ਉਹ ਸਾਰੇ ਚੇਂਜ ਹੋ ਜਾਣਗੇ। ਹਾਂ, ਜਿਹੜੇ Student ਹੁਣ ਅਪਲਾਈ ਕਰਨਗੇ, ਕਿਉਂਕਿ ਇੱਕ ਸਾਲ ਦਾ ਇਹ ਜਿਹੜਾ ਆਪਣਾ ਜੀ ਆਈ ਸੀ ਆਪਣੇ ਨਾਲ ਲੈ ਕੇ ਜਾ ਰਹੇ ਆ, ਇੱਕ ਸਾਲ ਦੀ ਫੀਸ ਦੇ ਕੇ ਜਾ ਰਹੇ ਆ, ਸਾਲ ਵਾਸਤੇ ਤਾਂ ਇਹਨਾਂ ਨੂੰ ਕੋਈ ਟੈਨਸ਼ਨ ਵੈਸੇ ਵੀ ਨਹੀਂ ਹੈ। ਔਰ ਗੈਰੰਟਿਡ ਇਹ ਗੱਲ ਮੈਂ ਜ਼ਰੂਰ ਕਹੂੰਗੀ ਕਿ ਜਿਹੜੇ Student 'ਚ ਕੋਈ ਵੀ ਹੁਨਰ ਹੈ, ਜਦ ਤੱਕ ਫਾਈਲ ਲੱਗਦੀ ਹੈ, ਕੋਈ ਛੋਟੇ ਮੋਟੇ ਕੋਰਸ ਇੱਥੇ ਕਰ ਲੈਂਦਾ ਤੇ ਉਹਨੂੰ ਵੈਸੇ ਵੀ ਉੱਥੇ ਜਾ ਕੇ ਕੋਈ ਪ੍ਰੋਬਲਮ ਨਹੀਂ ਹੁੰਦੀ। ਪ੍ਰੋਬਲਮ ਕਿਹਨੂੰ ਹੁੰਦੀ ਹੈ? ਜਿਨ੍ਹਾਂ ਦੀ ਇੰਗਲਿਸ਼ ਬੜੀ ਅੱਛੀ ਨਹੀਂ ਹੈ, ਕੋਈ ਕੰਮ ਕਰਨ ਦਾ ਸਕਿੱਲ ਨਹੀਂ ਹੈ, ਤੇ ਉੱਥੇ ਉਹ ਕਿਸ ਚੀਜ਼ 'ਚ ਕੰਮ ਕਰਨਗੇ? ਜਿਨ੍ਹਾਂ ਦੇ ਵਿੱਚ ਕੋਈ ਸਕਿੱਲ ਹੈ, ਇੰਗਲਿਸ਼ ਅੱਛੀ ਹੈ, ਉਹਨਾਂ ਨੂੰ ਵੈਸੇ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ।
ਬਿਲਕੁਲ ਸਹੀ ਕਿਹਾ ਮੈਮ ਤੁਸੀਂ। ਔਰ ਦੇਖੋ, ਸਟੂਡੈਂਟਸ ਨੂੰ ਇੱਥੇ ਜ਼ਰੂਰ ਸਮਝਣਾ ਚਾਹੀਦਾ ਕਿ ਇਸ ਸਮੇਂ ਦੇ ਵਿੱਚ ਸਹੀ ਡਿਸੀਜਨ ਲਓਗੇ ਤੇ ਸਹੀ ਰਿਜ਼ਲਟ ਤੁਹਾਨੂੰ ਮਿਲਣਗੇ, ਤੇ ਸਹੀ ਰਿਜ਼ਲਟ ਤਾਂ ਹੀ ਮਿਲਣਗੇ ਜੇਕਰ ਤੁਸੀਂ ਇੱਕ ਚੰਗੇ ਕੰਸਲਟੈਂਟ ਦੀ, ਮਾਹਿਰ ਕੰਸਲਟੈਂਟ ਦੀ ਸਲਾਹ ਲਓਗੇ। ਅਸੀਂ ਤਾਂ ਸਟੂਡੈਂਟਸ ਦੇ ਲਈ ਇੱਕ ਮਾਹਿਰ ਸਲਾਹ ਮੈਮ ਦੇ ਜ਼ਰੀਏ ਤੁਹਾਡੇ ਤੱਕ, ਸਾਰਿਆਂ ਤੱਕ ਪਹੁੰਚਾਉਂਦੇ ਹੀ ਹਾਂ, ਤਾਂ ਕਿ ਸਟੂਡੈਂਟ ਕਿਤੇ ਵੀ ਮਿਸਗਾਈਡ ਨਾ ਹੋਣ। ਮੈਮ ਆਪਣੇ ਇੰਨੇ ਸਾਲਾਂ ਦੇ ਤਜਰਬੇ ਦੇ ਨਾਲ ਤੁਹਾਨੂੰ ਬਹੁਤ ਹੀ ਚੀਜ਼ਾਂ ਸਮਝਾਉਂਦੇ ਨੇ, ਚਾਹੇ ਕੋਈ ਛੋਟੀ ਗੱਲ ਹੈ ਚਾਹੇ ਵੱਡੀ, ਹਰੇਕ ਫੈਕਟ ਤੁਹਾਡੇ ਅੱਗੇ ਰੱਖਿਆ ਜਾਂਦਾ ਹੈ ਕਿ ਤੁਸੀਂ ਇਹਨਾਂ ਨੂੰ ਸਮਝੋ ਔਰ ਸਹੀ ਢੰਗ ਦੇ ਨਾਲ ਆਪਣੀ ਫਾਈਲ ਲਗਾ ਕੇ ਅਪਲਾਈ ਕਰ ਸਕੋ। ਕੋਈ ਸਵਾਲ ਹੈ ਤੁਹਾਡੇ ਮਨ ਵਿੱਚ ਅਪਲਾਈ ਕਰਨ ਨੂੰ ਲੈ ਕੇ, ਤੁਹਾਡੀ ਪ੍ਰੋਫਾਈਲ ਨੂੰ ਲੈ ਕੇ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਨੈਵੀਗੇਟਰਸ ਓਵਰਸੀਜ਼ ਦਾ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ। ਅਗਰ ਤੁਸੀਂ ਆਪਣੇ ਡਾਕੂਮੈਂਟਸ ਦੀ ਅਸੈਸਮੈਂਟ ਕਰਵਾਉਣਾ ਚਾਹੋ ਤਾਂ WhatsApp ਦੇ ਜ਼ਰੀਏ ਵੀ ਆਪਣੇ ਡਾਕੂਮੈਂਟ ਭੇਜ ਸਕਦੇ ਹੋ, ਜਾਂ ਫਿਰ ਤੁਸੀਂ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ, ਤਾਂ ਕਿ ਅਸੈਸਮੈਂਟ ਕਰਕੇ ਸਹੀ ਆਪਸ਼ਨਸ ਤੁਹਾਨੂੰ ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks ma'am, ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਸੀਂ ਸਟੂਡੈਂਟਸ ਨੂੰ ਅਵੇਅਰ ਕੀਤਾ ਹੈ, ਗਾਈਡ ਕੀਤਾ ਹੈ, ਤਾਂ ਕਿ ਸਹੀ ਢੰਗ ਦੇ ਨਾਲ ਸਟੂਡੈਂਟ ਅੱਗੇ ਵਧੇ, ਸਹੀ ਪ੍ਰੋਸੈਸ ਦੇ ਨਾਲ ਆਪਣਾ visa ਵੀ ਹਾਸਲ ਕਰ ਸਕੇ। ਤੇ ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। Thank you so much.
Thank you.